ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਤੇਰਾਂ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ ਦਸ ਵਜੇ ਦਾ ਸਮਾਂ ਹੈਗਾ ਮਾਰਨਿੰਗ ਦਾ। ਤੇ ਵਹਿੜ ਦਿਖਾਉਣੀ ਇੱਕ ਤੁਹਾਨੂੰ ਗਾਂ ਦਿਖਾਵਾਂਗੇ ਦੋਸਤੋ, ਬਹੁਤ ਵਧੀਆ ਚੰਗੀ ਮਿਲਕਿੰਗ ਵਾਲੀ ਵਹਿੜ ਆ ਤੇ ਕੀ ਭਾਅ ਪੜਤਾ ਹੋਵੇਗਾ, ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਏਰੀਆ ਜਿੱਥੇ ਤੁਸੀਂ ਖਾਸ ਤੌਰ ਤੇ ਜਿਹੜੀ ਵਿਜ਼ਿਟ ਕਰਨੀ ਹੈਗੀ ਹੈ ਜੀ, ਪਿੰਡ ਚੋਟੀਆਂ ਕਲਾਂ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ ਹੈ ਜੀ। ਤਲਵੰਡੀ ਭਾਈ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਸ਼ਹਿਰ ਹੈਗਾ, ਬਿਲਕੁਲ ਦੋ ਢਾਈ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ ਚੋਟੀਆਂ ਕਲਾਂ ਪਿੰਡ ਤੋਂ। ਤੇ ਵਹਿੜ ਜਿਹੜੀ ਆ ਦੋਸਤੋ ਬਹੁਤ ਵਧੀਆ ਚੰਗੀ ਕੁਆਲਿਟੀ ਦੀ ਆ, ਠੀਕ ਹੈ ਜੀ। ਵੱਡੇ ਕੱਦ ਕਾਠ ਦੇ ਵਿੱਚ ਹੋਵੇਗੀ, ਫਾਰਮ ਵਾਲੀ ਵਹਿੜ ਆ, ਠੀਕ ਆ, ਐਚ ਐਫ ਦੀ। ਤੇ ਬਾਈ ਕੋਲ ਆਪਾਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ ਜੀ, ਇੱਕ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਵੀ ਜ਼ਰੂਰ ਦੱਸ ਦਈਏ ਜੀ।
ਸਰਜੀਤ ਸਿੰਘ ਸੰਧੂ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਤੇ ਬਾਈ ਸਰਜੀਤ ਸਿੰਘ ਸੰਧੂ ਹੈ ਬਾਈ ਆਪਣਾ ਖਾਸ ਵਪਾਰ ਦਾ ਕੰਮ ਹੀ ਆ ਹਨਾ, ਨਾਲ ਆ ਜਾਂਦੇ ਆ ਪਸ਼ੂ ਆਪਣੇ ਘਰੇ।
ਹਾਂਜੀ, ਇੱਕ ਅੱਧਾ ਡੰਗਰ ਲੈ ਆਈਦਾ ਜੀ, ਇੱਕ ਅੱਧਾ ਡੰਗਰ ਵੇਚ।
ਤੇ ਉਹਨਾਂ ਦੇ ਵਿੱਚੋਂ ਅੱਜ ਜਿਹੜੀ ਇੱਕ ਤਾਂ ਆਪਾਂ ਵਹਿੜ ਸੇਲ ਕਰਦੇ ਪਏ ਆ, ਇੱਕੋ ਇੱਕ ਨਾਗੀ ਆ ਜਵਾ ਨਾ ਖਾਸ ਤੌਰ ਤੇ।
ਹਾਂਜੀ, ਇੱਕ ਹੀ ਜਨਾਬ ਹੈ।
ਠੀਕ ਆ, ਅੱਜ ਵਹਿੜ ਆ ਦੋਸਤੋ ਬਾਈ ਦੇ ਕੋਲ, ਠੀਕ ਆ, ਤੇ ਵਿਕਾਊ ਆ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਵਧੀਆ ਮਿਲਕਿੰਗ ਮਿਲਕਿੰਗ ਵਾਲੀ। ਮੈਂ ਤਾਂ ਕਿਹਾ ਸੀ ਦੋਸਤੋ ਕਿ ਚੰਗੇ ਦੁੱਧ ਦਾ ਰਿਕਾਰਡ ਇਸ ਦਾ ਰਿਹਾ ਹੈ ਪਹਿਲੇ ਸੂਬੇ ਦੇ ਵਿੱਚ।
ਬਾਈ ਤੇਈ ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ।
ਠੀਕ ਆ, ਪਹਿਲੇ ਸੂਬੇ ਦਾ ਬਾਈ ਤੇਈ ਕਿਲੋ ਸੀਗਾ। ਤੇ ਬਾਈ ਜੀ ਹਾਂ ਹਾਂ ਹੁਣ ਦੂਜਾ ਸੂਬਾ ਸੂਣਾ ਜੀ।
ਹਾਂਜੀ, ਕਹਿਣ ਵਾਲੀ ਗੱਲ ਆ, ਜਿਹੜਾ ਚੋਇਆ ਹੋਇਆ। ਹਾਂਜੀ, ਦੂਜਾ ਸੂਆ ਸੂਣਾ ਜੀ।
ਠੀਕ ਆ, ਤੇ ਦਿਨ ਹਜੇ ਕਿੰਨੇ ਕੁ ਬਾਈ ਜੀ ਬਾਕੀ ਹੋਣਗੇ?
ਦੋ ਚਾਰ ਦਿਨ ਅਜੇ ਲੈ ਜੂਗੀ ਜੀ।
ਦੋ ਚਾਰ ਦਿਨ ਲੈ ਜੂਗੀ। ਠੀਕ
ਵੱਧ ਵੀ ਲਿਜਾ ਸਕਦੀ, ਘੱਟ ਵੀ ਸਕਦੇ, ਇਹ ਨਹੀਂ ਪਤਾ ਕੱਲ੍ਹ ਨੂੰ ਸੂ ਪੈ ਸਕਦੀ।
ਹੂੰ ਬਾਕੀ ਜਿਹੜਾ ਦੋਸਤੋ ਤੁਸੀਂ ਇੱਕ ਵਾਰੀ ਮੈਂ ਤੁਹਾਨੂੰ ਨਾ ਸਾਰੇ ਅਰਾਊਂਡ ਤੋਂ ਬਿਲਕੁਲ ਚਾਰ ਚਫੇਰਿਆਂ ਤੋਂ ਚੈੱਕ ਕਰਾ ਦੇਣੀ ਵੈੜ, ਠੀਕ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਇੱਕ ਬੰਦੇ ਜਿੱਡਾ ਕੱਦ ਆ ਇਸ ਵੈੜ ਦਾ ਹੈਗਾ। ਫਾਰਮ ਵਾਲੀਆਂ ਮੋਸਟਲੀ ਆਪਾਂ ਵੈੜਾਂ ਜਿਹੜੀਆਂ ਦੇਖਦੇ ਰਹਿੰਦੇ ਆ ਵੱਡੇ ਕੱਦ ਕਾਠ ਦੇ ਵਿੱਚ, ਤੇ ਉੱਦਾਂ ਦੀ ਵੈੜ ਆ ਤੇ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਤਕਰੀਬਨ ਵੀਹ ਪਲੱਸ ਤੋਂ ਉੱਪਰ ਵੈੜ ਖਰੀਦਣ ਦੀ, ਠੀਕ ਆ। ਆ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਜਿਹੜੀ ਥਣਾਂ ਦੀ ਹੈਗੀ ਆ ਜ਼ਰੂਰ ਨਿਗਾਹ ਮਾਰ ਲਓ ਤੇ ਤਿਆਰੀ ਦੇ ਵਿੱਚ ਆ ਪੂਰੀ, ਠੀਕ ਆ ਜੀ। ਕੋਈ ਹੋ ਸਕਦਾ ਵੀ ਦੋ ਦਿਨ ਜਾਂ ਤਿੰਨ ਦਿਨ ਕੋਈ ਉੱਪਰ ਸਮਾਂ ਲੈ ਜਾਵੇ, ਬਟ ਜੇ ਸਫ਼ਰ ਦੇ ਵਿੱਚ ਜਾਂਦੀ ਆ, ਠੀਕ ਆ ਜੀ, ਜੇਕਰ ਕੋਈ ਵੀਰ ਕਿਸਾਨ ਵੀਰ ਕੋਈ ਅੱਗੇ ਫਾਰਮਰ ਲੈ ਕੇ ਜਾਂਦਾ ਤੇ ਹੋ ਸਕਦਾ ਵੀ ਸਫ਼ਰ ਦੇ ਦੌਰਾਨ ਜਾ ਕੇ ਵੀ ਸੂ ਸਕਦੀ ਆ, ਠੀਕ ਆ। ਤੇ ਨਹੀਂ ਤੇ ਜੇਕਰ ਘਰੇ ਬਿਲਕੁਲ ਇੱਕ ਥਾਂ ਤੇ ਬਿਲਕੁਲ ਸਟੇ ਹੋ ਰਵੇ ਤੇ ਘੱਟੋ ਘੱਟ ਵੀ ਦੋ ਤੋਂ ਤਿੰਨ ਦਿਨ ਸਮਾਂ ਲੈ ਜਾਊਗੀ, ਠੀਕ ਆ। ਬਾਕੀ ਤੁਸੀਂ ਅਡਰ ਦੀ ਕੁਆਲਿਟੀ ਜ਼ਰੂਰ ਨੋਟ ਕਰ ਲਓ। ਹਵਾਨਾ ਬਹੁਤ ਵਧੀਆ ਹੈਗਾ ਤੇ ਬਿਲਕੁਲ ਜਿਹੜਾ ਦੋਸਤੋ ਬਣਤਰ ਹਵਾਨੇ ਦੀ ਆ, ਤੁਸੀਂ ਤਸੱਲੀ ਦੇ ਨਾਲ ਦੇਖ ਲਓ। ਤੇ ਬਾਕੀ ਆਪਾਂ ਬਾਈ ਨੂੰ ਵੀ ਕਹਿੰਦੇ ਆ ਵੀ ਇਹਨੂੰ ਤੋਰ ਕੇ ਬਾਈ ਜੀ ਆਪਾਂ ਦਿਖਾਈਏ ਤਸੱਲੀ ਦੇ ਨਾਲ, ਠੀਕ ਆ। ਕੱਦ ਕਾਠ ਵੱਡਾ ਦੋਸਤੋ, ਪੂਰੀ ਜਨੂਨ ਦੇ ਵਿੱਚ ਵਹਿੜ ਆ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਆ।
ਆ ਕਰੋ ਚੈੱਕ ਜੀ, ਆ ਕਰੋ ਚੈੱਕ ਦੋਸਤੋ, ਠੀਕ ਆ। ਤੇ ਬਾਕੀ ਆ ਕਿਸੇ ਫਾਰਮਰ ਵੀਰ ਨੇ ਵੀ ਜਦੋਂ ਤੁਸੀਂ ਵਹਿੜ ਖਰੀਦਣੀ ਆ, ਬੇਸ਼ੱਕ ਬਾਈ ਨੇ ਵੀ ਅੱਗੋਂ ਤਿੱਪ ਕੇ ਤਸੱਲੀ ਕਰਕੇ ਲਈ ਆ, ਠੀਕ ਆ ਜੀ। ਚਾਰੇ ਥਣਾਂ ਦਾ ਤੁਸੀਂ ਵੀ ਆ ਬਿਲਕੁਲ ਚੇਪਾ ਕੱਢ ਕੇ ਤਸੱਲੀ ਜ਼ਰੂਰ ਕਰਕੇ ਲੈ ਸਕਦੇ ਹੋ। ਤੇ ਹਾਂਜੀ, ਤੋਰ ਲਈਏ ਜੀ। ਬਹੁਤ ਵੱਡੀ ਦੇਖ ਆ ਦੋਸਤੋ, ਠੀਕ ਆ। ਦੂਰੋਂ ਨੇੜਿਓਂ ਕਿਸੇ ਵੀਰ ਨੇ ਵੀ ਚੱਲ ਕੇ ਆਉਣਾ ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਜਿਹੋ ਜਿਹਾ ਕੱਦ ਕਾਠ ਆ ਵਹਿੜ ਨੂੰ ਹਵਾਨਾ ਵੀ ਤਕਰੀਬਨ ਉਹੋ ਜਿਹਾ ਲੱਗਾ ਹੈਗਾ, ਬਿਲਕੁਲ ਘੱਟ ਗਈ। ਤੇ ਆਹ ਇੱਕ ਵਾਰੀ ਜਿਹੜੀ ਥਣਾਂ ਤੋਂ ਤੁਸੀਂ ਇੱਕ ਵਾਰੀ ਜ਼ਰੂਰ ਨੋਟ ਕਰ ਲਓ, ਠੀਕ ਆ। ਬਰਾਬਰਤਾ ਪੂਰੀ ਹੈ। ਥਣ ਜਿਹੜਾ ਮੋਟਾ ਗੁੱਲ ਥਣ ਆ ਦੋਸਤੋ, ਜਿਹੋ ਜਿਹਾ ਸਾਹੀਵਾਲ ਵਹਿੜਾਂ ਦਾ ਆਪਾਂ ਵੇਖ ਲਈਏ ਨਾ ਵੀ ਥਣ ਲੱਗਾ ਹੈਗਾ ਹਵਾਨੇ ਨੂੰ, ਉਹੋ ਜਿਹਾ ਥਣ ਲੱਗਾ ਵਹਿੜ ਨੂੰ। ਤੇ ਇੱਕ ਬਾਈ ਜੀ ਕਿੰਨੀ ਕੁ ਡਿਮਾਂਡ ਕਿੰਨੀ ਕੁ ਕਰਤੀ, ਕਿੰਨਾ ਕੁ ਲੈ ਦੇ ਕਰਦੇ ਆ?
ਤਿਹੱਤਰ ਹਜ਼ਾਰ ਮੁੱਲ ਆ ਜੀ।
ਤਿਹੱਤਰ ਹਜ਼ਾਰ, ਠੀਕ ਆ।
ਹਾਂਜੀ,
ਤੇ ਬਾਕੀ ਛੋਟ ਛੱਪਾ ਜਿਹੜਾ ਉਹ ਮੌਕੇ ਤੇ ਹੈ ਨਾ ਜੀ, ਠੀਕ ਆ।
ਮੌਕੇ ਤੇ ਹੋ ਜੂ ਜੀ, ਆਏਗਾ ਤਾਂ ਮਾਨਤਾਨ ਕੀਤਾ ਜਾਊਗਾ।
ਤੇ ਠੀਕ ਆ, ਤੇ ਮਾਨਤਾਨ ਜਿਹੜਾ ਦੋਸਤੋ ਮੌਕੇ ਦਾ ਹੁੰਦਾ। ਤੇ ਬਰੀਡ ਦੇ ਵਿੱਚ ਵੈੜ ਆ, ਠੀਕ ਹੈ ਜੀ। ਪੂਛ ਪਾਸ ਜਿਹੜੀ ਹੈਗੀ ਆ, ਟਿਲ ਤੁਸੀਂ ਵੇਖ ਸਕਦੇ ਹੋ ਬਿਲਕੁਲ ਜਿਹੜੇ ਖੁੱਚਾਂ ਹੁੰਦੀਆਂ ਨੇ ਬਿਲਕੁਲ ਉਹਦੇ ਬਰਾਬਰ ਇਕੁਅਲ ਜਿਹੜੀ ਹੈਗੀ ਆ, ਕੋਈ ਲੰਮੀ ਵਾਲੀ ਪੂਛ ਨਹੀਂ ਗੀ। ਤੇ ਬਾਈ ਇੱਕ ਵਾਰੀ ਫੇਰ ਗੇੜਾ ਦੇ ਦਈਏ, ਮਾੜਾ ਜਿਹਾ ਘੁਮਾ ਦਈਏ ਇੱਕ ਵਾਰੀ ਫੇਰ ਜੀ। ਬਾਕੀ ਨੰਬਰ ਜਿਹੜੇ ਲਗਾਤਾਰ ਦੋਸਤੋ ਬਾਈ ਮਲਕੀਤ ਸਿੰਘ ਹੋਣਾ ਦੇ ਨੰਬਰ ਜਿਹੜੇ ਲਗਾਤਾਰ ਸਕਰੀਨ ਤੇ ਚੱਲ ਰਹੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਬਾਈ ਹੋਰਾਂ ਦੇ ਨਾਲ ਕਰਨੀ, ਠੀਕ ਹੈ ਜੀ। ਤੇ ਤਿਆਰ ਵੈੜ ਆ ਪ੍ਰੋਪਰ, ਕੋਈ ਜ਼ਿਆਦਾ ਦਿਨ ਨਹੀਂ ਲੈ ਕੇ ਜਾਊਗੀ, ਕੋਈ ਦੋ ਦਿਨ ਲੈ ਜਾਊਗੀ ਵੱਧ ਤੋਂ ਵੱਧ, ਖਿੱਚ ਕੇ ਵੀ ਜੇਕਰ ਆਪਾਂ ਗੱਲ ਕਰੀਏ। ਆਹ ਲਓ ਜੀ, ਕਰੋ ਚੈੱਕ, ਠੀਕ ਆ। ਤੇ ਉਹ ਇਹ ਵੀਡੀਓ ਜਿਹੜੀ ਖਾਸ ਤੌਰ ਤੇ ਦੋਸਤੋ ਉਹਨਾਂ ਵੀਰਾਂ ਲਈ ਆ ਜਿਨ੍ਹਾਂ ਨੇ ਥੋੜ੍ਹੇ ਜਿਹੇ ਪੈਸੇ ਵੱਧ ਖਰਚ ਕਰਨੇ ਆ। ਤੇ ਮਿਲਕਿੰਗ ਜਿਹੜੀ ਆ ਦੋਸਤੋ ਤਕਰੀਬਨ ਪਹਿਲੇ ਸੂਬੇ ਦੀ ਬਾਈ ਲੀਟਰ ਦੱਸਿਆ ਸੀ ਨਾ ਜੀ, ਬਾਈ ਤੇਈ ਲੀਟਰ ਆ।
ਬਾਈ ਤੇਈ ਲੀਟਰ ਦੁੱਧ ਜੀ ਪਹਿਲੇ ਸੂਏ,
ਤੇ ਐਰਕੀ ਜਿਹੋ ਜਿਹਾ ਬਾਈ ਹਵਾਨਾ ਲੱਗਾ ਤੇ ਵੈੜ ਜਿੰਨੇ ਕੁ ਜ਼ੋਰ ਦੇ ਵਿੱਚ, ਜਿੰਨੇ ਕੁ ਕੱਦ ਕਾਠੀ ਵਾਲੀ ਆ, ਪੱਚੀ ਪਲੱਸ ਚੱਲਣਾ ਚਾਹੀਦਾ ਇਹਨੂੰ।
ਤੀਹ ਦੇ ਨੇੜੇ ਤੇ ਸਤਾਈ ਅਠਾਈ ਲੀਟਰ ਦੁੱਧ ਆਰਾਮ ਨਾਲ ਕੱਢਣਾ ਚਾਹੀਦਾ ਐਡੀ ਗਾਂ ਨੂੰ ਜੀ, ਘੱਟ ਤੋਂ ਘੱਟ
ਬਿਲਕੁਲ ਜੀ, ਘੱਟ ਤੋਂ ਘੱਟ ਵੀ ਕਹਿ ਲਈਏ। ਬਾਕੀ ਸੇਵਾ ਦਾ ਹੈ, ਬਾਕੀ ਸੇਵਾ ਕਰ ਲੈਣਗੇ ਸ਼ਾਇਦ ਉੱਤੇ ਦੁੱਧ ਲੈ ਸਕਦੇ, ਕੋਈ ਅਠਾਈ ਤੋਂ ਵੱਧ ਵੀ ਹੋ ਸਕਦਾ, ਹੋ ਸਕਦਾ ਪੱਚੀ ਤੋਂ ਪਲੱਸ ਵੀ ਰਹਿ ਜੇ, ਠੀਕ ਹੈ ਜੀ।
ਸੇਵਾ ਦਾ ਜੀ। ਹਾਂਜੀ, ਵੱਧ ਵੀ ਹੋ ਸਕਦਾ ਜੀ। ਹਾਂਜੀ, ਵੱਧ ਵੀ ਹੋ ਸਕਦਾ। ਹਾਂਜੀ, ਸੇਵਾ ਦੇ ਸਿਰ ਤੇ ਜੀ।
ਬਾਕੀ ਸੇਵਾ ਆਪੋ ਆਪਣੀ ਹੈ,
ਉਹ ਸੀਲ ਸੂਲ ਬਹੁਤ ਆ ਜੀ, ਸੀਲ ਸੂਲ ਬਹੁਤ ਆ ਜੀ।
ਠੀਕ ਹੈ ਜੀ। ਆ ਕਰੋ ਚੈੱਕ ਜੀ, ਠੀਕ ਹੈ। ਸੀਲ ਸਾਊ ਪੂਰੀ ਆ ਦੋਸਤੋ। ਏਡੀ ਵੈੜ ਨੂੰ ਵੈਸੇ ਵੀ ਨਾਰਮਲੀ ਪਤਾ ਨਹੀਂ ਲੱਗਦਾ, ਜਿਵੇਂ ਮਰਜ਼ੀ ਆਪਾਂ ਥਣ ਨੂੰ ਹੱਥ ਲਾਈ ਜਾਈਏ, ਜਿਵੇਂ ਮਰਜ਼ੀ ਦੁੱਧ ਚੋਈ ਚੱਲਿਓ ਜੇ। ਤੇ ਸੇਵਾ ਜਿਹੜੀ ਹੈ ਦੋਸਤੋ ਜਿਹੜੇ ਵੀਰ ਨੇ ਕਰ ਲੈਣੀ ਆ, ਠੀਕ ਹੈ ਜੀ, ਘਰੋਂ ਖੁੱਲ੍ਹਾ।
ਦੋ ਰੱਖਣ ਨਾਲੋਂ ਇੱਕ ਰੱਖੀ ਚੰਗੀ ਹੈ ਜੀ, ਦੋ ਰੱਖਣ ਨਾਲੋਂ ਇੱਕ ਰੱਖੀ ਵਧੀਆ ਗਾਂ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਵਾਰੀ ਬਾਈ ਮਲਕੀਤ ਜੀ, ਇੱਕ ਵਾਰੀ ਸੰਪਰਕ ਨੰਬਰ ਆਪਣੇ ਫੇਰ ਵੀਰਾਂ ਨਾਲ ਸਾਂਝੇ ਕਰ ਦਿਓ।
ਅਠਾਨਵੇਂ ਇੱਕ ਚੁਤਾਲੀ ਜੀ, ਜ਼ੀਰੋ ਛੱਤੀ ਬਿਆਲੀ,
ਹਾਂਜੀ, ਠੀਕ, ਅਠਾਨਵੇਂ ਇੱਕ ਸੌ ਚੁਤਾਲੀ ਜ਼ੀਰੋ ਛੱਤੀ ਬਿਆਲੀ।
ਜ਼ੀਰੋ ਛੱਤੀ ਬਿਆਲੀ।
ਇਹ ਨੰਬਰ ਸਿੰਘ ਉਹਨਾਂ ਦੇ ਜਿਹੜੇ ਦੋਸਤੋ ਇਹ ਨੰਬਰ ਨੇ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਥੇਰੀ ਗੱਲਬਾਤ ਬਾਈ ਦੇ ਨਾਲ ਕਰ ਲਿਓ। ਠੀਕ ਹੈ ਜੀ। ਵਹਿੜ ਜਿਹੜੀ ਆ ਦੋਸਤੋ ਹਰ ਪੱਖ ਤੋਂ ਬਹੁਤ ਜ਼ਿਆਦਾ ਸੋਹਣੀ ਆ। ਠੀਕ ਆ, ਮਿਲਕਿੰਗ ਵਾਲੀ ਵਹਿੜ ਆ ਤੇ ਛੱਡਿਓ ਨਾ, ਚਾਹਵਾਨ ਵੀਰ ਜਿਹੜੇ ਅੱਗੇ ਲੱਭ ਰਹੇ ਆ ਉਹਨਾਂ ਲਈ ਖਾਸ ਤੌਰ ਤੇ ਆ, ਜ਼ਰੂਰ ਸੰਪਰਕ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।